ਨਾ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਰੂਹ ਸਾਡੇ ਵਿੱਚ ਹੀ ਇੱਥੇ ਬੈਠੀ ਹੋਣੀ, ਕਿਉਂਕਿ ਉਹ ਸਹਿ ਸੁਭਾਵਾਂ ਤੋਂ ਜਾ ਨਹੀਂ ਸਕਦੇ ਦੂਰ।
ਹੰਡਰਡ ਪਰਸੈਂਟ ਸਹੀ ਹੈ।
ਔਰ ਦੂਜੀ ਸਰਦਾਰ ਦਇਆ ਸਿੰਘ ਹੋਣਾ ਨੇ ਭੈਣ ਜੀ ਉਹਨਾਂ ਬਾਰੇ ਬੜੀ ਸੋਹਣੀ ਗੱਲ ਕੀਤੀ ਸੀ ਕਿ ਇਹਨਾਂ ਦੀ ਚੁੱਪ ਜਿਹੜੀ ਆ ਉਹਨੇ ਬੜਾ ਇਹਨੂੰ ਕੰਬਿਆ। ਚੁੱਪ ਦੀ ਆਪਣੀ ਜ਼ੁਬਾਨ ਹੁੰਦੀ ਆ, ਤੇ ਸਾਡੀ ਜਿਹੜੀ ਕਵਿਤਾ ਵਾ ਇਹ ਸਾਡੇ ਅੰਦਰ ਦੀ ਚੁੱਪ ਦਾ ਹੀ ਬੀਜ ਆ, ਜਿਹੜੀ ਅਸੀਂ ਇੱਕ ਦੂਜੇ ਨਾਲ ਸਾਂਝੀ ਕਰਦੇ ਆ। ਔਰ ਜਗਦੀਸ਼ ਰਾਣਾ ਜੀ ਨੂੰ ਉਹ ਕੁਝ ਬੰਦੇ ਹੁੰਦੇ ਆ, ਸਾਨੂੰ ਪਰਿਵਾਰਾਂ ਦੇ ਵਿੱਚ ਸਾਡੀਆਂ ਜ਼ਰੂਰਤਾਂ ਇਸ ਤਰੀਕੇ ਦੀਆਂ ਹੁੰਦੀਆਂ ਕਿ ਉਹ ਸਮਝ ਨਹੀਂ ਪਾਉਂਦੇ, ਨਾ ਸਾਨੂੰ ਬਾਹਰ ਦੇ, ਕਈ ਵਾਰੀ ਮਜ਼ਾਕ ਵੀ ਕਵੀਆਂ ਦਾ ਉਡਾਉਂਦੇ ਆ, ਪਰ ਕਵੀ ਦੀ ਜਿਹੜੀ ਕਵਿਤਾ ਵਾ ਉਹ ਉਹਦੇ ਅੰਦਰ ਦਾ ਹੀ ਖਲਲ ਹੁੰਦੀ ਆ, ਉਹਦੀ ਚੁੱਪ ਦਾ ਹੀ ਆਵਾਜ਼ ਹੁੰਦੀ ਆ। ਔਰ ਜਗਦੀਸ਼ ਰਾਣਾ ਜੀ ਨੂੰ ਕਵਿਤਾ ਸੁਣ ਕੇ ਸੁਣਾ ਕੇ ਇੱਕ ਮਜ਼ਾ ਆਉਂਦਾ ਸੀ, ਉਹ ਪੈਦਾ ਹੀ ਕਵਿਤਾ ਲਈ ਹੋਏ ਸੀ, ਬੜੀ ਨਿੱਘੀ ਰੂਹ ਸੀ। ਔਰ ਜਿਸ ਤਰ੍ਹਾਂ ਇਹਨਾਂ ਭਾਜੀ ਨਾਲ ਗੱਲ ਕੀਤੀ ਆ ਕਿ ਸ਼ਿਵ ਨੇ ਕਿਹਾ ਸੀ ਕਿ ਜੋਬਨ ਰੁੱਤੇ
ਮੈਂ ਲੜ ਤੁਰ ਜਾਣਾ, ਮੁੜ ਤੁਰ ਜਾਣਾ
ਆਸ਼ਕ ਮਰਦੇ ਜਾਂ ਕੋਈ ਕਰਮਾਂ ਵਾਲਾ, ਜੋਬਨ ਰੁੱਤੇ ਜੋ ਵੀ ਮਰਦਾ ਫੁੱਲ ਬਣੇ ਤਾਰਾ।
ਜਾਂ ਤਾਰਾ।
ਤੇ ਇਹ ਬਾਬਾ ਬਕਾਲਾ ਬਟਾਲੇ ਦਾ ਏਰੀਆ ਜਿਹੜਾ ਜਾਨੂ ਜੀ ਬੈਠੇ ਸਾਰੇ, ਇਸ ਏਰੀਏ ਦੇ ਵਿੱਚ ਕਵਿਤਾ ਵਾ ਘੁਲੀ ਆ ਹਮੇਸ਼ਾ ਮਿੱਟੀ ਦੀ ਇੱਕ ਤਰੀਕਾ 'ਚ, ਚਾਹੇ ਉਹ ਸ਼ਿਵ ਹੋਏ ਚਾਹੇ ਜਾਨੂ ਜੀ ਹੋਣ, ਭਗਤ ਜੀ ਬੈਠੇ ਇਹਨਾਂ ਨੇ ਗੱਲਾਂ ਕੀਤੀਆਂ, ਨਾਲੇ ਜਦੋਂ ਸਾਰਾ ਗਰੁੱਪ ਆਉਂਦਾ ਕਿ ਇਹਨਾਂ ਨੂੰ ਵੇਖ ਕੇ ਇਹਨਾਂ ਚੋਂ ਸ਼ਿਵ ਦਾ ਹੀ ਚਿਹਰਾ ਨਜ਼ਰ ਆਉਂਦਾ ਇਹਨਾਂ ਦੀ ਕਵਿਤਾ ਚੋਂ ਜਾਨੂ ਜੀ ਦੇ। ਇਸ ਤਰ੍ਹਾਂ ਹੀ ਜਗਦੀਸ਼ ਰਾਣਾ ਜੀ ਦੇ ਸ਼ਬਦਾਂ 'ਚ ਜਿਹੜੀ ਕਵਿਤਾ ਸੀ ਉਹ ਇੱਕ ਨਦੀ ਵਾਂਗੂ ਵਹਿੰਦੀ ਸੀ। ਔਰ ਅੱਜ ਅਸੀਂ ਉਹਨਾਂ ਨੂੰ ਯਾਦ ਕੀਤਾ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਆ। ਇਹ ਸਾਡੇ ਪਰਿਵਾਰ ਦਾ ਫਰਜ਼ ਬਣਦਾ ਹੈ ਸਹਿ ਸੁਭਾਵਾਂ ਦਾ। ਕਿੰਨੀਆਂ ਵੀ ਸਹਿ ਸੁਭਾਵਾਂ ਹੋਣ ਉਹ ਇੱਕ ਅਲੱਗ ਚੀਜ਼ ਆ, ਪਰ ਜਦੋਂ ਅਸੀਂ ਇੱਕ ਮੰਚ ਤੇ ਬੈਠੇ ਹੁੰਦੇ ਹਾਂ ਤਾਂ ਅਸੀਂ ਸਾਰੇ ਇੱਕੇ ਪਰਿਵਾਰ ਦਾ ਹਿੱਸਾ ਹੁੰਦੇ ਹਾਂ। ਔਰ ਮੈਂ ਕਿਉਂਕਿ ਸਮਾਂ ਜ਼ਿਆਦਾ ਇਹਦਾ ਵਿਸਥਾਰ ਆਪਣੇ ਕੋਲ ਉਹਨਾਂ ਵਾ, ਅੱਗੇ ਵੀ ਕਾਫੀ ਟਾਈਮ ਲੱਗ ਗਿਆ ਲਵਾਂ ਨਾ, ਤੇ ਮੈਂ ਇੱਕ ਨਿੱਕੀ ਜਿਹੀ ਕਵਿਤਾ ਕਹਿ ਕੇ ਤੇ ਭਾਜੀ ਨੂੰ ਅੱਜ ਯਾਦ ਕਰਦੇ ਆ, ਆਪਣੇ ਛੋਟੇ ਵੀਰ ਨੂੰ ਦਿਲ ਭਰਦਾ ਵਾ ਹੈਂ। ਇਸ ਤਰ੍ਹਾਂ ਹੀ ਸਾਡਾ ਪਰਿਵਾਰ, ਅਸੀਂ ਜਿਸ ਤਰ੍ਹਾਂ ਪੀਰ ਸਾਹਿਬ ਨੂੰ ਵੀ ਯਾਦ ਕਰਦੇ ਹਾਂ, ਜਿੰਨੇ ਵੀ ਸਾਡੇ ਤੋਂ ਵਿਛੜ ਕੇ ਗਏ, ਹੋਰ ਵੀ ਜਿੰਨੇ ਕਵੀ ਨੇ ਸਾਡੇ ਤੋਂ ਵਿਛੜੇ, ਅਸੀਂ ਹਰ ਸਾਲ ਜਦੋਂ ਵੀ ਉਹ ਵਕਤ ਆਉਂਦਾ ਅਸੀਂ ਉਹਨਾਂ ਨੂੰ ਯਾਦ ਕਰਦੇ ਰਹੀਏ। ਔਰ ਆਪਣੇ ਪਰਿਵਾਰ ਦੇ ਵਿੱਚ, ਕਿਉਂਕਿ ਹਾਥੀਆਂ ਨੂੰ ਤੇ ਅਸੀਂ ਨਹੀਂ ਗਏ ਗੁਜ਼ਰੇ, ਹਾਥੀ ਜੇ ਯਾਦ ਕਰਦੇ ਇੱਕ ਦੂਜੇ ਨੂੰ ਪਰਿਵਾਰ ਨੂੰ, ਤੇ ਸਾਨੂੰ ਵੀ ਇਸ ਤਰ੍ਹਾਂ ਹੀ ਇੱਕ ਦੂਜੇ ਦੇ ਪਰਿਵਾਰ ਨੂੰ ਕਰਨਾ ਰਹਿਣਾ ਚਾਹੀਦਾ। ਤੇ ਜੇ ਕੋਈ ਮੇਰਾ ਸ਼ਬਦ ਕਿਤੇ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ। ਔਰ ਦਿਲੀ ਮੋਹ ਆ ਮੇਰਾ ਰਾਣਾ ਜੀ ਉੱਪਰ, ਪਰਿਵਾਰ ਨੂੰ ਵੀ ਮੈਂ ਉਹਨਾਂ ਨੂੰ ਕਹਿੰਦਾ ਕਿ ਚਲੋ ਉਹ ਤੇ ਵਾਪਸ ਨਹੀਂ ਆ ਸਕਦੇ, ਪਰ ਉਹਨਾਂ ਦੇ ਸ਼ਬਦ ਜਿਹੜੇ ਆ ਉਹ ਤੁਹਾਡੇ ਨਾਲ ਰਹਿਣੇ ਹਮੇਸ਼ਾ ਹੀ। ਮੈਨੂੰ ਇੱਕ ਵਾਰੀ ਡਾਕਟਰ ਕੈਰੋਂ ਸਾਹਿਬ ਨੇ ਕਿਹਾ ਸੀ ਕਿ ਲਿਖਣਾ ਨਾ ਛੱਡੀ, ਮੈਂ ਉਹਨਾਂ ਨੂੰ ਕਿਹਾ ਸੀ ਕੁਝ ਮੁਸ਼ਕਲਾਂ ਸੀ, ਉਹ ਮੈਨੂੰ ਕਹਿੰਦੇ ਵਪਾਰੀ ਮਰ ਜਾਂਦਾ, ਲਿਖਾਰੀ ਨਹੀਂ ਕਦੀ ਮਰਦਾ। ਤੇ ਇੱਥੇ ਸ਼ਬਦਾਂ 'ਚ ਬੜੀ ਸੋਹਣੀ ਗੱਲ ਕੀਤੀ ਸੀ ਕਿ ਉਹਨਾਂ ਦੇ ਸ਼ਬਦਾਂ ਨੇ ਹਮੇਸ਼ਾ ਹੀ ਉਹਨਾਂ ਨੂੰ ਯਾਦ ਰੱਖਣਾ ਔਰ ਉਹਨਾਂ ਦੇ ਸ਼ਬਦਾਂ ਨੂੰ ਸਾਂਭ ਕੇ ਰੱਖਿਓ ਤੁਸੀਂ ਹਮੇਸ਼ਾ ਹੀ ਪਰਿਵਾਰ ਦੇ ਵਿੱਚ, ਤੁਹਾਨੂੰ ਉਹ ਉਹਦੇ 'ਚੋਂ ਨਜ਼ਰ ਆਉਂਦੇ ਰਹਿਣਗੇ। ਔਰ ਮੈਂ ਤਾਂ ਕਹਿੰਦਾ ਹੁੰਦਾ ਕਿ ਵੇਖੋ ਤੁਸੀਂ ਇਹਨਾਂ ਦਾ ਚਿਹਰਾ ਵੇਖੋ, ਇਹ ਖੁਦ ਹੀ ਕਵਿਤਾ ਸੀ, ਕਦੀ ਇਹਨਾਂ ਦੇ ਚਿਹਰੇ ਤੇ ਮੈਂ ਤਿਉੜੀ ਨਹੀਂ ਸੀ ਵੇਖੀ, ਕਦੀ ਕੁਝ ਨਹੀਂ।
ਹੂੰ।
ਹਾਲੇ ਕਿ ਪੁਲਿਸ ਦਾ ਮਹਿਕਮਾ ਜਿਹੜਾ ਵਾ ਇਹ ਉਹ ਦੂਜੇ ਹੋਰ ਤਰੀਕੇ ਦਾ ਵਾ, ਹੈਂ, ਪਰ ਇਹੋ ਜਿਹੇ ਮਹਿਕਮੇ ਦੇ ਵਿੱਚ ਵੀ ਇਹ ਨੌਕਰੀ ਕਰ।
ਉਹ ਵੈਸੇ ਕਰਖਤ ਜਿਹਾ ਹੁੰਦਾ। ਹੂੰ। ਵੈਸੇ ਖੁਸ਼ ਦਿਲ ਬੰਦਾ ਸੀ ਯਾਰ।
ਇੰਨਾ ਮਤਲਬ ਪਿਆਰਾ ਫੁੱਲ ਸੀ, ਤੁਸੀਂ ਤੁਸੀਂ ਕਹਿ ਸਕਦੇ ਜੇ ਵੀ ਉਹ ਖਿੜੇ ਸੀਗੇ, ਇੱਕ ਗੁਲਾਬ ਖਿੜਿਆ ਸੀ ਮਾਰੂਥਲ ਦੇ ਵਿੱਚ। ਚਲੋ, ਇੰਨਾ ਮੈਂ ਇੰਨੀਆਂ ਕੁ ਗੱਲਾਂ ਕਰਕੇ ਭਾਜੀ ਨੂੰ ਸ਼ਰਧਾਂਜਲੀ ਦੇ ਕੇ ਤੁਹਾਡੇ ਨਾਲ ਆਪਦੇ ਦਿਲ ਦੇ ਅਹਿਸਾਸ ਕੀਤੇ, ਕਿਉਂਕਿ ਮੈਨੂੰ ਵੀ ਜਦੋਂ ਕੱਲ੍ਹ ਦਾ ਭਾਈ ਜਸਵਿੰਦਰ ਨੇ ਦੱਸਿਆ ਸੀ ਤੇ ਮਨ ਦੇ ਵਿੱਚ ਸੀ ਵੀ ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ। ਗੱਲਾਂ ਤੇ ਬੜੀਆਂ ਕਰ ਸਕਦੇ ਹਾਂ ਆਪਾਂ, ਪਰ ਟਾਈਮ ਦੀ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ, ਕਿਉਂਕਿ ਮੈਂ ਜ਼ਿਆਦਾਤਰ ਇਹੋ ਹੀ ਕਹਿੰਦਾ ਹੁੰਦਾ ਕਿ ਸਾਨੂੰ ਸਾਹਿਤ ਸਭਾਵਾਂ 'ਚ ਹਰ ਕੋਈ ਆਪਣਾ ਵਕਤ ਕੱਢ ਕੇ ਆਇਆ ਔਰ ਸਾਨੂੰ ਇੱਕ ਦੂਜੇ ਦੀ ਗੱਲ ਸੁਣਨੀ ਚਾਹੀਦੀ ਆ।
ਭੂਮਿਕਾ ਨਾ ਬੰਨੀ ਜਾਵੇ।
ਸੋ ਮੈਂ ਜ਼ਿਆਦਾ ਟਾਈਮ ਨਾ ਲਵਾਂ ਤੇ ਮੇਰੀ ਕਵਿਤਾ ਵਾ ਮੇਰੀ ਬੇਚੈਨੀ ਦੀ, ਮੇਰੀ ਬੇਚੈਨੀ ਦੀ ਹਾਏ ਤੈਨੂੰ ਖਬਰ ਹੀ ਕੀ ਏ, ਮੇਰੀ ਬੇਚੈਨੀ ਦੀ ਹਾਏ ਤੈਨੂੰ ਖਬਰ ਹੀ ਕੀ ਏ, ਤੂੰ ਦੇਖ ਵੀ ਨਾ ਦੇਖੇਂ, ਤੂੰ ਦੇਖ ਵੀ ਨਾ ਦੇਖੇਂ, ਤੇਰੀ ਇਹ ਨਜ਼ਰ ਹੀ ਕੀ ਏ।
ਆਹਾ, ਕੀ ਬਾਤ ਹੈ।
ਮੇਰੀ ਬੇਚੈਨੀ ਦੀ ਹਾਏ ਤੈਨੂੰ ਖਬਰ ਹੀ ਕੀ ਏ, ਤੂੰ ਵੇਖ ਵੀ ਨਾ ਵੇਖੇਂ, ਤੇਰੀ ਹਾਏ ਨਜ਼ਰ ਹੀ ਕੀ ਏ। ਰਾਤਾਂ ਨੂੰ ਨੀਂਦ ਨਹੀਂ ਪਰ ਚੈਨ ਨਹੀਂ ਮਿਲਦਾ, ਰਾਤਾਂ ਨੂੰ ਨੀਂਦ ਨਹੀਂ ਪਰ ਚੈਨ ਨਹੀਂ ਮਿਲਦਾ, ਕਹਿ ਕੇ ਵੀ ਹੁੰਦਾ ਨਾ ਇਹ ਹਾਲ ਮੇਰੇ ਦਿਲ ਦਾ, ਕਹਿ ਕੇ ਵੀ ਹੁੰਦਾ ਨਾ ਇਹ ਹਾਲ ਮੇਰੇ ਦਿਲ ਦਾ।
ਓਹ, ਰਾਤਾਂ ਨੂੰ ਨੀਂਦ ਨਹੀਂ, ਚੈਨ ਨਹੀਂ ਮਿਲਦਾ। ਆ ਮੇਰੇ ਦਿਲ ਦਾ, ਕਿਆ ਬਾਤ ਹੈ।
ਜਿੰਦ ਖਾਈ ਜਾਂਦਾ ਹੈ, ਜਿੰਦ ਖਾਈ ਜਾਂਦਾ ਹੈ ਤੇਰਾ ਗਮ ਅਚੇਤ ਜਿਹਾ, ਜਿਵੇਂ ਕਿ ਉੱਜੜਦਾ ਸੁੰਨਿਆ ਕੋਈ ਖੇਤ ਜਿਹਾ। ਫੁੱਲ ਹੋ ਨਾ ਤੂੰ ਖਿੜਦਾ, ਮੇਰੀ ਫਿਰ ਫਜਰ ਹੀ ਕੀ ਏ, ਤੂੰ ਦੇਖ ਵੀ ਨਾ ਦੇਖੇਂ, ਤੇਰੀ ਇਹ ਨਜ਼ਰ ਹੀ ਕੀ ਏ। ਇਹ ਹਾਲ ਹੈ ਰਾਹਾਂ ਦਾ ਤਿਲਕਣ ਹੀ ਤਿਲਕਣ ਹੈ, ਇਹ ਹਾਲ ਹੈ ਰਾਹਾਂ ਦਾ ਤਿਲਕਣ ਹੀ ਤਿਲਕਣ ਹੈ, ਦਰਦ ਕੇ ਸਾਹਾਂ ਦਾ ਵਿਲਕਣ ਹੀ ਵਿਲਕਣ ਹੈ, ਦਰਦ ਕੇ ਸਾਹਾਂ ਦਾ ਵਿਲਕਣ ਹੀ ਵਿਲਕਣ ਹੈ।
ਓਹ, ਹਾਲ ਹੈ ਰਾਹਾਂ ਦਾ ਤਿਲਕਣ ਹੀ ਤਿਲਕਣ ਹੈ।
ਪੈਰਾਂ ਵਿੱਚ ਛਾਲੇ ਨੇ ਹੌਕੇ ਨੇ ਆਹਾਂ 'ਚ, ਪੈਰਾਂ ਵਿੱਚ ਛਾਲੇ ਨੇ ਹੌਕੇ ਨੇ ਆਹਾਂ 'ਚ, ਜਿਵੇਂ ਕਿ ਸ਼ਿਕਾਰੀ ਨੇ ਫੰਦਿਆ ਹੈ ਫਾਹਾਂ 'ਚ, ਜਿਵੇਂ ਕਿ ਸ਼ਿਕਾਰੀ ਨੇ ਫੰਦਿਆ ਹੈ ਫਾਹਾਂ 'ਚ। ਹਰ ਹਾਲ ਹੀ ਤੁਰਨਾ ਏ ਤੇਰੀ ਇਹ ਡਗਰ ਵੀ ਕੀ ਏ, ਹਰ ਹਾਲ ਹੀ ਤੁਰਨਾ ਏ ਤੇਰੀ ਇਹ ਡਗਰ ਵੀ ਕੀ ਏ, ਤੂੰ ਦੇਖ ਵੀ ਨਾ ਦੇਖੇਂ ਤੇਰੀ ਇਹ ਨਜ਼ਰ ਹੀ ਕੀ ਏ।
ਆਹਾ, ਤੇਰੀ ਇਹ ਡਗਰ ਵੀ ਕੀ ਹੈ, ਕਿਆ ਬਾਤ ਹੈ। ਨਜ਼ਰ ਹੀ ਕੀ ਹੈ, ਕਿਆ ਬਾਤ ਹੈ, ਕਮਾਲ ਦੀ ਗੱਲ ਹੈ।
ਪੱਥਰ ਹੋ ਵੇਖ ਲਿਆ ਮੁੱਦਤਾਂ ਨੇ ਲੰਘ ਚੱਲੀਆਂ, ਪੱਥਰ ਹੋ ਵੇਖ ਲਿਆ ਮੁੱਦਤਾਂ ਨੇ ਲੰਘ ਚੱਲੀਆਂ, ਤੇਰੀ ਖਬਰ ਨਹੀਂ ਦਿੰਦੇ ਮੰਦਰਾਂ ਦੇ ਟਲ ਟੱਲੀਆਂ। ਪੱਥਰ ਹੋ ਵੇਖ ਲਿਆ ਮੁੱਦਤਾਂ ਨੇ ਲੰਘ ਚੱਲੀਆਂ, ਤੇਰੀ ਖਬਰ ਨਹੀਂ ਦਿੰਦੇ ਮੰਦਰਾਂ ਦੇ ਟਲ ਟੱਲੀਆਂ। ਤੂੰ ਖਾਬ 'ਚ ਆ ਜਾਵੇਂ ਉਂਝ ਛੁਪ ਉਂਝ ਕਿਧਰੇ ਛੁਪ ਰਹਿੰਦਾ, ਤੂੰ ਖਾਬ 'ਚ ਆ ਜਾਵੇਂ ਉਂਝ ਕਿਧਰੇ ਛੁਪ ਰਹਿੰਦਾ, ਤੂੰ ਮੇਰੇ ਅੰਦਰ ਹੀ ਮੇਰੀ ਬਣ ਕੇ ਚੁੱਪ ਰਹਿੰਦਾ, ਤੂੰ ਮੇਰੇ ਅੰਦਰ ਹੀ ਮੇਰੀ ਬਣ ਕੇ ਚੁੱਪ ਰਹਿੰਦਾ।
ਓਹ ਹੋ ਹੋ, ਬਣ ਕੇ ਮੇਰੀ ਚੁੱਪ ਰਹਿੰਦਾ।
ਕਿਆਮਤ ਲਈ ਤੜਪੇ ਨਾ, ਕਿਆਮਤ ਲਈ ਤੜਪੇ ਨਾ, ਉਹ ਦੱਸ ਕਬਰ ਹੀ ਕੀ ਏ।
ਓਏ ਹੋਏ, ਕਿਆਮਤ ਤੱਕ ਉਹ ਦੱਸ ਕਬਰ ਹੀ ਕੀ ਹੈ, ਕਿਆ ਬਾਤ ਹੈ।
ਕਿਆਮਤ ਲਈ ਤੜਪੇ ਨਾ, ਉਹ ਦੱਸ ਕਬਰ ਹੀ ਕੀ ਏ। ਮੇਰੀ ਬੇਚੈਨੀ ਦੀ ਤੈਨੂੰ ਹੈ ਖਬਰ ਹੀ ਕੀ ਏ, ਮੇਰੀ ਬੇਚੈਨੀ ਦੀ ਹਾਏ ਤੈਨੂੰ ਖਬਰ ਹੀ ਕੀ ਏ।
ਖਬਰ ਹੀ ਕੀ ਹੈ।
ਤੂੰ ਦੇਖ ਵੀ ਨਾ ਦੇਖੇਂ ਤੇਰੀ ਹਾਏ ਨਜ਼ਰ ਹੀ ਕੀ ਏ, ਤੇਰੀ ਹਾਏ ਨਜ਼ਰ ਹੀ ਕੀ ਏ।
ਇਹਦੇ ਨਾਲ ਹੀ ਮੇਰੀ ਹਾਜ਼ਰੀ ਜਿਹੜੀ ਆ ਪ੍ਰਵਾਨ ਕਰਿਓ। ਸਾਰਿਆਂ ਨੂੰ ਜੀ ਆਇਆਂ। ਇੱਥੇ ਤੁਸੀਂ ਇਸ ਵਿਹੜੇ 'ਚ ਆਏ ਜੇ, ਇਹ ਸਾਡੀਆਂ ਸਾਹਿਤ ਸਭਾਵਾਂ ਦਾ ਇਹ ਜਿਹੜਾ ਮਰਕਜ਼ ਆ, ਇਹ ਤੇ ਲਾਇਬ੍ਰੇਰੀ। ਔਰ ਮੈਂ ਧੰਨਵਾਦੀ ਹਾਂ ਆਪਣੇ ਸਰਦਾਰ ਹੋਣਾਂ ਦਾ, ਕੀ ਨਾਂ ਸੀ ਉਹਨਾਂ ਦਾ ਭਾਈ ਸਰਦਾਰ ਸਿੰਘ ਹੋਣਾਂ ਦਾ, ਕਿ ਉਹ ਸਾਨੂੰ ਇਸ ਵਿਹੜੇ 'ਚ ਬਹਿਣ ਦਾ ਮੌਕਾ ਦਿੰਦੇ ਆ। ਤੁਹਾਡੇ ਸਾਰਿਆਂ ਦੇ ਰੂਹਾਂ ਦੇ ਦਰਸ਼ਨ ਕੀਤੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਮੇਰੇ ਵੱਲੋਂ।